ਸ਼੍ਰੋਮਣੀ ਅਕਾਲੀ ਦਲ ਫਗਵਾੜਾ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਯੋਗ ਅਗਵਾਈ ਹੇਠ ਸਮੂਹ ਵਰਕਰਾਂ ਦਾ ਇੱਕ ਵਫਦ ਨਗਰ ਨਿਗਮ ਫਗਵਾੜਾ ਦੇ ਨਵਨਿਯੁਕਤ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਨੂੰ ਮਿਲਿਆ। ਇਸ ਦੌਰਾਨ ਉਨ੍ਹਾਂ ਜਿੱਥੇ ਮੈਡਮ ਅਕਸ਼ਿਤਾ ਗੁਪਤਾ ਨੂੰ ਬਤੌਰ ਨਿਗਮ ਕਮਿਸ਼ਨਰ ਚਾਰਜ ਸੰਭਾਲਣ ਤੇ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ, ਉੱਥੇ ਹੀ ਉਨ੍ਹਾਂ ਫਗਵਾੜਾ ਨੂੰ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ, ਮੇਅਰ ਰਾਮਪਾਲ ਉੱਪਲ ਅਤੇ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਨੂੰ ਮੰਗ ਪੱਤਰ ਵੀ ਭੇਂਟ ਕੀਤਾ। ਇਸ ਮੌਕੇ ਰਣਜੀਤ ਸਿੰਘ ਖੁਰਾਨਾ ਤੇ ਰਜਿੰਦਰ ਸਿੰਘ ਚੰਦੀ ਨੇ ਕਿਹਾ ਕਿ ਫਗਵਾੜਾ ਸ਼ਹਿਰ ਨੂੰ ਜੋ ਜ਼ਿਲ੍ਹਾ ਬਣਾਉਣ ਦੀ ਮੁੱਖ ਮੰਗ ਸੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਸਰਕਾਰ ਜਲਦ ਤੋਂ ਜਲਦ ਫਗਵਾੜੇ ਨੂੰ ਜ਼ਿਲ੍ਹਾ ਬਣਾਵੇ। ਇਸ ਮੌਕੇ ਤੇ ਪਰਮਿੰਦਰ ਸਿੰਘ ਘੁੰਮਣ, ਲਵਲੀ ਵਾਲੀਆ, ਸਰੂਪ ਸਿੰਘ ਖਲਵਾੜਾ, ਸਰਬਜੀਤ ਕੌਰ, ਪ੍ਰਿਤਪਾਲ ਸਿੰਘ ਮੰਗਾ, ਬਹਾਦਰ ਸਿੰਘ, ਭੁਪਿੰਦਰ ਸਿੰਘ ਜੰਡੂ, ਕੁਲਵਿੰਦਰ ਸਿੰਘ ਕਿੰਦਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਅਕਾਲੀ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਹਰਮਿੰਦਰ ਸਿੰਘ ਰਾਣਾ ਤੇ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਅੱਜ ਸਾਡੇ ਜਿਹੜੇ ਫਗਵਾੜੇ ਦੇ ਨਵੇਂ ਮੇਅਰ ਬਣੇ ਆ, ਸ਼੍ਰੀ ਰਾਮਪਾਲ ਉੱਪਲ ਜੀ, ਅੱਜ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਫਗਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ, ਕਿਉਂਕਿ ਬਹੁਤ ਦੇਰ ਤੋਂ ਫਗਵਾੜੇ ਦੀ ਇਹ ਮੰਗ ਵਾ, ਕਿਉਂਕਿ ਤਕਰੀਬਨ 50 ਕਿਲੋਮੀਟਰ ਤੇ ਜਾ ਕੇ ਫਗਵਾੜੇ ਦੇ ਲੋਕਾਂ ਨੂੰ ਆਪਣਾ ਕੰਮ ਕਰਾਉਣਾ ਪੈਂਦਾ, ਪੂਰਾ ਜਲੰਧਰ ਸ਼ਹਿਰ ਲੰਘ ਕੇ ਜਾਣਾ ਪੈਂਦਾ, ਚਾਹੇ ਉਹ ਇੰਡਸਟਰੀ ਵਾਲਾ ਹੋਵੇ, ਚਾਹੇ ਵਪਾਰੀ ਹੋਵੇ, ਚਾਹੇ ਉਹ ਵਿਦਿਆਰਥੀ ਆ, ਚਾਹੇ ਉਹ ਕੋਈ ਮੁਲਾਜ਼ਮ ਆ, ਹਰ ਬੰਦੇ ਨੂੰ ਕਿਤੇ ਨਾ ਕਿਤੇ ਕੰਮ ਦੀ ਲੋੜ ਪੈਂਦੀ ਆ। ਤੇ ਮੈਂ ਇਹ ਸਮਝਦਾ ਕਿ ਸਾਡੇ ਜਿਹੜੇ ਮੇਅਰ ਬਣੇ ਆ ਸ਼੍ਰੀ ਰਾਮਪਾਲ ਉੱਪਲ ਜੀ, ਸੀਨੀਅਰ ਡਿਪਟੀ ਮੇਅਰ ਸਾਡੇ ਤੇਜਪਾਲ ਬਸਰਾ ਜੀ, ਕਿਉਂਕਿ ਇੱਕ ਬਹੁਤ ਹੀ ਵਧੀਆ ਇਹ ਇਨਸਾਨ ਆ, ਤੇ ਮੈਨੂੰ ਪੂਰਾ ਯਕੀਨ ਆ ਕਿ ਅੱਜ ਪਹਿਲੀ ਮੀਟਿੰਗ ਹੋ ਰਹੀ ਆ ਤੇ ਪਹਿਲੀ ਮੀਟਿੰਗ 'ਚ ਅੱਜ ਇਹ ਮਤਾ ਪਾਊਗੇ ਕਿ ਫਗਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ, ਕਿਉਂਕਿ ਇਹਨਾਂ ਦੀ ਮੰਗ ਵੀ ਰਹੀ ਆ ਪਿਛਲੇ ਸਮੇਂ 'ਚ ਕਿ ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ ਚਾਹੀਦਾ। ਤੇ ਮੈਂ ਸਮਝਦਾ ਜਿੱਥੇ ਜ਼ਿਲ੍ਹਾ ਬਣੂਗਾ, ਉੱਥੇ ਫਗਵਾੜਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ, ਬਹੁਤ ਪੈਸਾ ਬਚੂਗਾ। ਤੇ ਸਾਡੀ ਅੱਜ ਅਸੀਂ ਇੱਕ ਮੰਗ ਪੱਤਰ ਕਮਿਸ਼ਨਰ ਮੈਡਮ ਨੂੰ ਦਿੱਤਾ ਤੇ ਸਾਡੇ ਮੇਅਰ ਸਾਹਿਬ ਨੂੰ, ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਅਸੀਂ ਇਹਨਾਂ ਦਿੱਤਾ ਵਾ, ਤੇ ਮੈਨੂੰ ਪੂਰਾ ਯਕੀਨ ਆ ਕਿ ਮੇਅਰ ਆਪਣੇ ਦੂਜਾ ਆਪਣਾ ਜ਼ਿਲ੍ਹਾ ਬਣਾਉਣ 'ਚ ਇਹ ਪੂਰਾ ਸਹਿਯੋਗ ਦੇਣਗੇ।
ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਮੇਰੇ ਵੱਡੇ ਛੋਟੇ ਵੀਰ, ਮੇਰੀਆਂ ਭੈਣਾਂ, ਪ੍ਰਧਾਨ ਜੀ ਸਾਰੇ ਆਏ ਆ। ਇਹਨਾਂ ਨੇ ਮੰਗ ਜਿਹੜੀ ਆ ਪਿਛਲੇ ਕਾਫੀ ਸਮੇਂ ਤੋਂ ਉੱਦਾਂ ਚੱਲੀ ਆ ਰਹੀ ਆ, ਅੱਗੇ ਵੀ ਕਰਦੇ ਰਹੇ ਆ, ਫਗਵਾੜੇ ਨੂੰ ਜ਼ਿਲ੍ਹਾ ਬਣਾਉਣ ਦੀ। ਇਹ ਮੰਗ ਵੀ ਆ ਤੇ ਲੋਕਾਂ ਦੀ ਜ਼ਰੂਰਤ ਵੀ ਆ ਇਹ। ਮੈਂ ਇਹਨਾਂ ਨੂੰ ਪੂਰਾ ਯਕੀਨ ਦਿਵਾਨਾ, ਭਰੋਸਾ ਦਿਵਾਨਾ ਵੀ ਪੂਰਾ ਸਰਕਾਰ ਦੇ ਵਿੱਚ ਆਪਾਂ ਰਹਿ ਕੇ ਜੋ ਵੀ ਸਰਕਾਰ ਦੀਆਂ ਗਾਈਡਲਾਈਨਾਂ, ਹਦਾਇਤਾਂ ਵਾ, ਅਸੀਂ ਪਹਿਲ ਦੇ ਆਧਾਰ ਤੇ ਇਹ ਜਿਹੜਾ ਵਾ ਇਹਨਾਂ ਦਾ ਜਿਹੜਾ ਵਾ ਇਹਦਾ ਕਾਰਵਾਈ ਕਰਾਵਾਂਗੇ। ਮੈਂ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੋ ਵੀ ਕੰਮ ਸ਼ਹਿਰ ਦੇ ਵੀ ਹੋਣੇ ਆ, ਪੂਰੇ 50 ਵਾਰਡਾਂ ਦੇ ਆਪਾਂ ਪਹਿਲ ਦੇ ਆਧਾਰ ਤੇ ਹਰ ਇੱਕ ਦੇ ਇੱਕੋ ਜਿਹੇ ਕਰਾਵਾਂਗੇ, ਪਾਰਟੀ ਬਾਜੀ ਦੇ ਉੱਤੇ ਉੱਠ ਕੇ। ਇਹ ਮੈਂ ਸਾਰਿਆਂ ਨੂੰ ਭਰੋਸਾ ਦਿਵਾਨਾ ਜੀ।